ਹਾਂਜੀ, ਆਪਾਂ ਹਾਜ਼ਰ ਹਾਂ ਜੀ ETT 23 ਚੋਣ ਭਰਤੀ ਸੰਬੰਧੀ ਨਵੀਂ ਅਪਡੇਟ ਲੈ ਕੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜੀ 23 ਚੋਣ ਭਰਤੀ ਦੀ ਸਿਲੈਕਸ਼ਨ ਲਿਸਟਾਂ ਦੀ ਤੇ ਇਸ ਦੇ ਨਾਲ ਹੀ ਗੱਲ ਕਰਾਂਗੇ ਜੀ ਕੋਰਟ ਕੇਸ ਦੀ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਜਿਹੜਾ 23 ਚੋਣ ਭਰਤੀ ਹੈ, ਠੀਕ ਹੈ, ਉਸ ਨੂੰ ਲੈ ਕੇ ਐਜੂਕੇਸ਼ਨ ਸੈਕਟਰੀ ਤੇ DGSE ਤੇ ਜਿਹੜੀ ਚੱਲ ਰਹੀ ਕੰਟੈਂਪਟ ਆਫ ਕੋਰਟ ਸੀਗਾ, ਉਹ ਡਿਸਮਿਸ ਹੋ ਚੁੱਕਿਆ ਹੈ। ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋਵੋਗੇ, ਠੀਕ ਹੈ। ਕੱਲ੍ਹ ਜਿਹੜਾ ਇਹ 23 ਜੁਲਾਈ ਨੂੰ ਡਿਸਮਿਸ ਹੋ ਚੁੱਕਿਆ ਹੈ, ਠੀਕ ਹੈ। ਹੁਣ ਆਪਾਂ ਗੱਲ ਕਰ ਲਈਏ ਕਿ ਫਿਰ ਹੁਣ ਇਸ ਦੀ ਸਿਲੈਕਸ਼ਨ ਲਿਸਟਾਂ ਕਦੋਂ ਤੱਕ ਆਊਟ ਹੋਣਗੀਆਂ, ਕਦੋਂ ਤੱਕ ਜਿਹੜੀ ਜੁਆਇਨਿੰਗ ਆ ਉਹ ਦੇਖਣ ਨੂੰ ਮਿਲੇਗੀ। ਸਭ ਤੋਂ ਪਹਿਲਾਂ ਦੇਖੋ, ਗੱਲ ਕਰ ਲਈਏ ਕਿ ਜਿਹੜੀ ਆਪਾਂ ਨੇ ਇੱਕ ਪਿਛਲੀ ਵੀਡੀਓ ਬਣਾਈ ਸੀ, ਜਿਸ ਦੇ ਵਿੱਚ ਕਿ ਡਿਪਾਰਟਮੈਂਟ ਵੱਲੋਂ ਪ੍ਰੋਵੀਜ਼ਨਲ ਲਿਸਟ ਆਊਟ ਕੀਤੀ ਗਈ ਸੀ, ਤਾਂ ਉਹਦੇ ਵਿੱਚ ਦੇਖੋ, ਲਿਸਟ ਦੇ ਵਿੱਚ ਬਹੁਤ ਸਾਰੀਆਂ ਖਾਮੀਆਂ ਨੇ। ਤੁਸੀਂ ਸਾਰੇ ਇਸ ਚੀਜ਼ ਤੋਂ ਵਾਕਿਫ ਹੋਵੋਗੇ। ਵੀਡੀਓ ਦੇ ਨੀਚੇ ਬਹੁਤ ਸਾਰੇ ਕਮੈਂਟਸ ਦੇ ਵਿੱਚ ਦੱਸਿਆ ਹੋਇਆ ਸੀ ਕੈਂਡੀਡੇਟਸ ਨੇ ਕਿ ਲਿਸਟ ਦੇ ਵਿੱਚ ਆਹ ਮਿਸਟੇਕ ਹੈ, ਉਹ ਮਿਸਟੇਕ ਹੈ। ਬਾਅਦ ਦੇ ਵਿੱਚ ਚੈੱਕ ਕੀਤੀ, ਉਹਦੇ ਵਿੱਚ ਐਰਰ ਹੈਗੀਆਂ ਨੇ ਕਾਫੀ, ਠੀਕ ਹੈ। ਗੱਲ ਕਰ ਲਈਏ ਕਿ ਹੁਣ ਫਿਰ ਨੈਕਸਟ ਲਿਸਟ ਕਦੋਂ ਆਏਗੀ ਅਤੇ ਕਦੋਂ ਤੱਕ ਜੁਆਇਨਿੰਗ ਹੋ ਸਕਦੀ ਹੈ, ਤਾਂ ਦੇਖੋ, ਸਿੰਪਲ ਜੀ ਆਪਾਂ ਗੱਲ ਕਰ ਲਈਏ, ਜਿਹੜਾ ਇਹ ਕੇਸ ਖਤਮ ਹੋਇਆ, ਜਿਹੜਾ ਤੁਸੀਂ ਸਕਰੀਨ 'ਤੇ ਦੇਖ ਪਾ ਰਹੇ ਹੋ, ਠੀਕ ਹੈ, ਇਹ ਹੈਗਾ ਸੀ ਜੀ ਲਿਸਟ ਦੇ ਰਿਲੇਟਡ ਕਿ ਪ੍ਰੋਸੈਸ ਡਿਪਾਰਟਮੈਂਟ ਕਹਿੰਦਾ ਸੀ ਕਿ ਅਸੀਂ ਉਦੋਂ ਤੱਕ ਸਟਾਰਟ ਨਹੀਂ ਕਰ ਸਕਦੇ ਜਦੋਂ ਤੱਕ ਕੇਸ ਖਤਮ ਨਹੀਂ ਹੁੰਦਾ ਹੈਗਾ, ਠੀਕ ਹੈ। ਅਤੇ ਹੁਣ ਇਹ ਕੇਸ ਜਿਹੜਾ ਖਤਮ ਹੋ ਚੁੱਕਿਆ, ਤਾਂ ਹੀ ਡਿਪਾਰਟਮੈਂਟ ਵੱਲੋਂ ਜਿਹੜੀ ਲਿਸਟ ਹੈ ਉਹ ਜਾਰੀ ਕੀਤੀ ਗਈ ਸੀ। ਹੁਣ ਜੇ ਆਪਾਂ ਗੱਲ ਕਰ ਲਈਏ ਕਿ ਹੁਣ ਅਪਡੇਟਿਡ ਲਿਸਟ ਕਦੋਂ ਆਏਗੀ, ਤਾਂ ਦੇਖੋ, ਇੱਥੇ ਇੱਕ ਗੱਲ ਧਿਆਨ ਦੇਣ ਯੋਗ ਹੈ ਕਿ ਜਿਹੜਾ ETT union ਹੈ 23 64 ਦੀ, ਠੀਕ ਹੈ, 23 64 ਜਿਹੜਾ ਕੈਡਰ ਹੈ, ਉਹ ਇਹ ਨਾ ਸੋਚਣ ਕਿ ਹੁਣ ਕੇਸ ਖਤਮ ਹੋ ਗਿਆ ਅਤੇ ਭਰਤੀ ਕੰਪਲੀਟ ਹੈ। ਦੇਖੋ, ਡਿਪਾਰਟਮੈਂਟ 5994 ਭਰਤੀ ਦਾ ਪੇਪਰ ਵੀ ਲੈਣ ਵਾਲਾ ਹੈ ਆਉਣ ਵਾਲੇ ਕੁਛ ਦਿਨਾਂ ਦੇ ਵਿੱਚ ਅਤੇ 23 64 ਭਰਤੀ ਵੀ ਕੰਪਲੀਟ ਕਰਨੀ ਹੈ, ਠੀਕ ਹੈ। ਤਾਂ ਇਹ ਇੱਕ ਚੀਜ਼ ਜਿਹੜੀ ਸਮਝਣ ਲਾਇਕ ਇਹ ਹੈ ਕਿ ਜਿਹੜੇ 23 64 ਵਾਲੇ ਕੈਂਡੀਡੇਟਸ ਨੇ, ਉਹਨਾਂ ਨੂੰ ਇਕੱਠੇ ਹੋਣ ਦੀ ਲੋੜ ਹੈ, ਠੀਕ ਹੈ। ਤੁਸੀਂ ਐਂ ਦੇਖ ਲਓ ਵੀ ਇੰਨਾ ਟਾਈਮ ਹੋ ਗਿਆ, ਡਿਪਾਰਟਮੈਂਟ ਨੇ ਜਿਹੜੀ ਲਿਸਟ ਜਾਰੀ ਕੀਤੀ ਆ ਉਹ ਵੀ ਸਹੀ ਨਹੀਂ ਹੈਗੀ, ਐਕੂਰੇਟ ਨਹੀਂ ਹੈਗੀ, ਠੀਕ ਹੈ। ਤਾਂ ਇਸ ਕਰਕੇ ਵੱਧ ਤੋਂ ਵੱਧ ਉਹਨਾਂ ਨੂੰ ਚਾਹੇ ਤੁਸੀਂ ਡਿਮਾਂਡ ਕਰੋ, ਜਾ ਕੇ ਆਪਦੀ ਅਪੀਲ ਕਰੋ, ਡਿਪਾਰਟਮੈਂਟ ਵਿਜ਼ਿਟ ਕਰੋ, ਹੈ ਨਾ, ਉੱਥੇ ਆਪਦੀ ਗੱਲ ਰੱਖੋ ਕਿ ਇੱਕ ਜਿਹੜੀ ਅਪਡੇਟਿਡ ਲਿਸਟ ਹੈ, ਐਕੂਰੇਟ ਲਿਸਟ ਹੈ, ਉਹ ਜਾਰੀ ਕੀਤੀ ਜਾਵੇ, ਉਸਦੀ ਜਿਹੜੀ ਹੈ ਮੰਗ ਕੀਤੀ ਜਾਵੇ ਡਿਪਾਰਟਮੈਂਟ ਤੋਂ, ਠੀਕ ਹੈ। ਜਦ ਤੱਕ ਡਿਪਾਰਟਮੈਂਟ ਤੋਂ ਮੰਗ ਨਹੀਂ ਕਰਦੇ, ਉਦੋਂ ਤੱਕ ਲਿਸਟ ਨਹੀਂ ਆਉਣੀ ਹੈਗੀ, ਕਿਉਂਕਿ ਡਿਪਾਰਟਮੈਂਟ ਕੋਲ ਇਹ ਚੀਜ਼ ਹਲੇ ਵੀ ਹੈਗੀ ਹੈ ਕਿ ਹਾਂ, ਉਹਨਾਂ ਨੇ 5994 ਭਰਤੀ ਦਾ ਹਲੇ ਪੇਪਰ ਲੈਣਾ ਹੈ, ਉਹਨਾਂ ਦਾ ਸਟਾਫ ਉੱਧਰ ਬਿਜ਼ੀ ਹੈ। ਤਾਂ ਇਸ ਕਰਕੇ 23 64 ਵਾਲਿਆਂ ਨੂੰ ਚਾਹੀਦਾ ਕਿ ਆਪਦਾ ਜਿਹੜਾ ਹੈ ਇਕੱਠ ਕੀਤਾ ਜਾਵੇ ਅਤੇ ਆਪਦੀ ਜਿਹੜੀ ਅਪਡੇਟ ਲਿਸਟ ਹੈ ਉਹਦੀ ਮੰਗ ਕੀਤੀ ਜਾਵੇ, ਠੀਕ ਹੈ। ਬਹੁਤ ਸਾਰੇ ਕੈਂਡੀਡੇਟਸ ਇਹ ਕਹਿ ਰਹੇ ਸਨ ਕਿ ਮੈਡਮ, ਭਰਤੀ ਸੇਫ ਹੈ ਜਾਂ ਨਹੀਂ? ਤਾਂ ਦੇਖੋ, ਭਰਤੀ ਤਾਂ ਸੇਫ ਹੈਗੀ ਹੈ, ਕੇਸ ਤਾਂ ਖਤਮ ਹੋ ਗਿਆ, ਲੇਕਿਨ ਹੁਣ ਜਦੋਂ ਤੱਕ ਡਿਪਾਰਟਮੈਂਟ ਲਿਸਟਾਂ ਜਾਰੀ ਨਹੀਂ ਕਰਦਾ, ਫਸਟ ਸਿਲੈਕਸ਼ਨ ਲਿਸਟ ਆਊਟ ਨਹੀਂ ਕਰਦਾ, ਉਦੋਂ ਤੱਕ ਤੁਸੀਂ ਐਂ ਦੇਖ ਲਓ ਵੀ ਕੇਸ ਵਾਲਿਆਂ ਨੇ ਪਹਿਲਾਂ ਵੀ ਇਹ ਭਰਤੀ ਰੋਲੀ ਹੈ ਅਤੇ ਹੁਣ ਵੀ ਬਹੁਤ ਜਣੇ ਇਸ ਦੇ ਵਿੱਚ ਜਿਹੜੀ ਹੈ ਕਹਿ ਲਓ ਲਗਾਉਣਗੇ ਕੇਸ। ਤਾਂ ਇਹਦੇ ਨਾਲੋਂ ਬੈਟਰ ਹੈ ਕਿ ਬਾਅਦ ਦੇ ਵਿੱਚ ਕੋਈ ਚੀਜ਼ ਕੀਤੀ ਜਾਵੇ। ਤਾਂ ETT union ਜਿਹੜੀ 23 ਚੋਣ ਕੈਡਰ ਨੇ, ਉਹਨਾਂ ਸਾਰਿਆਂ ਨੂੰ ਇਕੱਠੇ ਹੋ ਕੇ ਮੰਗ ਕਰਨੀ ਚਾਹੀਦੀ ਹੈ ਕਿ ਜਿਹੜੀ ਐਕੂਰੇਟ ਲਿਸਟ ਹੈ, ਅਪਡੇਟਡ ਲਿਸਟ ਹੈ, ਉਹ ਜਲਦ ਤੋਂ ਜਲਦ ਜਾਰੀ ਕੀਤੀ ਜਾਵੇ, ਕਿਉਂਕਿ ਇੰਨਾ ਸਮਾਂ ਦੇਖੋ ਹੁਣ ਭਰਤੀ ਨੂੰ ਹੋ ਗਿਆ, ਹੁਣ ਨੂੰ ਤਾਂ ਲਿਸਟ ਤਿਆਰ ਹੋਣੀ ਚਾਹੀਦੀ ਸੀ ਪ੍ਰੋਪਰ, ਹੈ ਨਾ। ਆਰਡਰ ਵੀ ਇੰਨੀ ਲੇਟ ਆਏ ਨੇ, ਲੇਕਿਨ ਆਪਾਂ ਨੂੰ ਪਤਾ ਵੀ ਆਰਡਰ ਦੇ ਵਿੱਚ ਕੀ ਆਇਆ। ਤਾਂ ਡਿਪਾਰਟਮੈਂਟ ਕੋਲ ਪਹਿਲਾਂ ਹੀ ਜਿਹੜੀਆਂ ਚੀਜ਼ਾਂ ਨੇ ਉਹ ਤਿਆਰ ਹੋਣੀਆਂ ਚਾਹੀਦੀਆਂ ਸੀ। ਤਾਂ ਹੁਣ ਜਿਹੜੀ ਅਪਡੇਟਡ ਲਿਸਟ ਆ, ਉਹਦੀ ਮੰਗ ਕੀਤੀ ਜਾਵੇ। ਕੇਸ ਜਿਹੜੇ ਨੇ ਸਾਰੇ ਖਤਮ ਹੋ ਚੁੱਕੇ ਨੇ, ਬੀਐਡ ਵਾਲਾ ਮਸਲਾ ਵੀ ਹੱਲ ਹੋ ਚੁੱਕਿਆ ਹੈ, ਠੀਕ ਹੈ। ਇਸ ਤੋਂ ਬਿਨਾਂ ਜੇ ਆਪਾਂ ਗੱਲ ਕਰ ਲਈਏ ਭਰਤੀ ਕਦੋਂ ਤੱਕ ਪੂਰੀ ਹੋਏਗੀ, ਤਾਂ ਦੇਖੋ, ਭਰਤੀ ਜੇ ਤਾਂ ਲਿਸਟ 1 ਜਾਂ 2 ਦਿਨਾਂ ਦੇ ਵਿੱਚ ਆਉਂਦੀ ਹੈ ਤਾਂ 15 ਅਗਸਤ ਤੋਂ ਪਹਿਲਾਂ ਪਹਿਲਾਂ ਭਰਤੀ ਜ਼ਰੂਰ ਕੰਪਲੀਟ ਹੋ ਜਾਏਗੀ। ਪਰ ਕਦੋਂ ਹੋਏਗੀ? ਜਦੋਂ ਡਿਪਾਰਟਮੈਂਟ ਕੋਲ ਮੰਗ ਕੀਤੀ ਜਾਵੇਗੀ, ਠੀਕ ਹੈ। ਡਿਪਾਰਟਮੈਂਟ ਜਦੋਂ ਤੱਕ ਤੁਸੀਂ ਉਹਨਾਂ ਨੂੰ ਕਹੋਗੇ ਨਹੀਂ, ਪ੍ਰੈਸ਼ਰਾਈਜ਼ ਨਹੀਂ ਕੀਤਾ ਜਾਊਗਾ, ਠੀਕ ਹੈ, ਅਪੀਲ ਨਹੀਂ ਕੀਤੀ ਜਾਊਗੀ, ਮੰਗ ਨਹੀਂ ਰੱਖੀ ਜਾਏਗੀ, ਉਦੋਂ ਤੱਕ ਕੁਛ ਨਹੀਂ ਆਪਾਂ ਕਹਿ ਸਕਦੇ ਹੈਗੇ, ਠੀਕ ਹੈ। ਤਾਂ ਜਿਹੜੇ ਵੀ 23 ਚੋਣ ਦੇ ਵਿੱਚ ਸਿਲੈਕਟਡ ਨੇ ਜਾਂ ਸਿਲੈਕਟ ਹੋਣ ਵਾਲੇ ਨੇ, ਠੀਕ ਹੈ, ਉਹਨਾਂ ਨੂੰ ਚਾਹੀਦਾ ਹੈ ਕਿ ਡਿਪਾਰਟਮੈਂਟ ਜਾ ਕੇ ਗੱਲ ਕੀਤੀ ਜਾਵੇ, ਆਪਣੀ ਸਹੀ ਐਕੂਰੇਟ ਲਿਸਟ ਦਾ ਘੱਟੋ ਘੱਟ ਜਿਹੜੀ ਹੈ ਕਢਵਾਉਣੀ ਚਾਹੀਦੀ ਹੈ, ਠੀਕ ਹੈ ਜੀ। ਡਿਪਾਰਟਮੈਂਟ ਵੱਲੋਂ ਜਿਹੜੀ ਲਿਸਟ ਜਾਰੀ ਕੀਤੀ ਹੈ, ਉਹਦੇ ਵਿੱਚ ਐਰਰ ਨੇ, ਐਕੂਰੇਟ ਨਹੀਂ ਹੈਗੀ, ਠੀਕ ਹੈ। ਅਤੇ 23 ਚੋਣ ਦਾ ਪ੍ਰੋਸੈਸ ਜਿਹੜਾ ਜਲਦ ਤੋਂ ਜਲਦ ਸਟਾਰਟ ਕਰਨ ਦੇ ਲਈ ਡਿਪਾਰਟਮੈਂਟ ਨੂੰ ਮੰਗ ਕੀਤੀ ਜਾਵੇ ਕਿ ਜਿਹੜੀ ਐਕੂਰੇਟ ਲਿਸਟ ਹੈ ਉਹ ਜਾਰੀ ਕੀਤੀ ਜਾਵੇ, ਠੀਕ ਹੈ ਜੀ, ਕਿਉਂਕਿ ਇਹ ਹੁਣ ਭਰਤੀ ਇੱਕ ਤਰੀਕੇ ਨਾਲ ਕਹਿ ਲਓ ਕੋਰਟ ਦੇ ਵਿੱਚੋਂ ਸਹੀ ਤਰੀਕੇ ਨਾਲ ਬਾਹਰ ਹੋ ਚੁੱਕੀ ਹੈ ਪੂਰੀ ਤਰ੍ਹਾਂ। ਇਸ ਤੋਂ ਬਿਨਾਂ ਜੇ ਗੱਲ ਕਰ ਲਈਏ ਕੱਟ ਆਫ the, save marks the, merit ਦੀ, ਹੈ ਨਾ, ਤਾਂ ਦੇਖੋ, ਕੁਛ ਕੈਟਾਗਰੀਜ਼ ਦੀ ਤਾਂ ਇਹੋ ਜਿਹੀਆਂ ਨੇ ਜਿਹੜੀਆਂ ਸਾਰੀਆਂ ਹੀ ਸਿਲੈਕਟ ਹੋਣਗੀਆਂ, ਜਿਵੇਂ SC, MNB ਸਾਰੇ ਹੀ ਸਿਲੈਕਟ ਹੋ ਜਾਣਗੇ, ਠੀਕ ਹੈ। ਅਤੇ 5994 ਭਰਤੀ ਆਉਣ ਵਾਲੀ ਆ, ਉਹ ਵੀ ਤੁਸੀਂ ਦੇਖ ਲਓ, ਮਤਲਬ 23 ਚੋਣ ਭਰਤੀ ਇਹ ਹੋ ਗਈ, ਠੀਕ ਹੈ, ਅਤੇ 5994 ਭਰਤੀ ਉਹ ਹੋ ਗਈ। ਤਾਂ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਕਿ 7000 ਦੇ ਕਰੀਬ ਜਿਹੜੀ ਇਹ ਪੋਸਟਾਂ ਨੇ, ਠੀਕ ਹੈ, ਇਹਨਾਂ ਨੂੰ ਕੰਪਲੀਟ ਜੇਕਰ ਡਿਪਾਰਟਮੈਂਟ ਕਰਦਾ ਤਾਂ ਜਿੰਨੇ ਵੀ ਕੈਂਡੀਡੇਟਸ ਨੇ ਅਪਲਾਈ ਕੀਤਾ ਹੋਇਆ 5994 ਦੇ ਵਿੱਚ, 23 ਚੋਣ ਦੇ ਵਿੱਚ, ਉਹ ਸਾਰੇ ਹੀ ਸਿਲੈਕਟ ਹੋ ਜਾਣਗੇ। ਲੇਕਿਨ ਪਹਿਲਾਂ ਮੰਗ ਇਹ ਰੱਖੀ ਜਾਵੇ ਕਿ ਜਿਹੜੀ 23 ਚੋਣ ਭਰਤੀ ਆ, ਉਹ 5994 ਤੋਂ ਪਹਿਲਾਂ ਕੰਪਲੀਟ ਹੋਵੇ, ਕਿਉਂਕਿ ਫਿਰ 5994 ਵਾਲੇ ਜਿਹੜੇ ਨੇ 23 ਚੋਣ ਦੇ ਵਿੱਚ ਜੁਆਇਨ ਕਰ ਜਾਣਗੇ। ਜੇ ਇਸ ਤਰੀਕੇ ਨਾਲ ਨਹੀਂ ਹੁੰਦਾ ਹੈਗਾ, ਠੀਕ ਹੈ, ਕੈਂਡੀਡੇਟਸ ਨੇ ਜਿਹੜੇ ਇਹੋ ਜਿਹਾ ਨਹੀਂ ਹੁੰਦਾ, ਡਿਪਾਰਟਮੈਂਟ ਨਹੀਂ ਕਰਾਉਂਦਾ, ਤਾਂ ਇਹਦਾ ਸਿੱਧਾ ਸਿੱਧਾ ਨੁਕਸਾਨ 23 ਚੋਣ ਨੂੰ ਤਾਂ ਹੈਗਾ ਹੀ ਹੈ ਮੈਰਿਟ ਦਾ, ਠੀਕ ਹੈ। ਇਸ ਤੋਂ ਬਿਨਾਂ 5994 ਨੂੰ ਵੀ ਪਏਗਾ ਫਰਕ, 5994 'ਤੇ ਵੀ ਮੈਰਿਟ ਦਾ ਫਰਕ ਪਏਗਾ, ਪਲੱਸ ਸੀਟਾਂ ਖਰਾਬ ਹੋਣਗੀਆਂ। ਤਾਂ ਇਸ ਕਰਕੇ ਡਿਪਾਰਟਮੈਂਟ ਕੋਲ ਵੱਧ ਤੋਂ ਵੱਧ ਮੰਗ ਕੀਤੀ ਜਾਵੇ ਕਿ ਜਿਹੜੀ 23 ਚੋਣ ਭਰਤੀ ਆ ਉਹ ਪਹਿਲਾਂ ਕੰਪਲੀਟ ਕੀਤੀ ਜਾਵੇ। ਹੁਣ ਇਹ ਕੇਸ ਦੇ ਵਿੱਚੋਂ ਬਾਹਰ ਹੈ, ਜਲਦ ਤੋਂ ਜਲਦ ਹਫਤੇ ਦੇ ਅੰਦਰ ਅੰਦਰ ਸਾਰਾ ਪ੍ਰੋਸੈਸ ਕੰਪਲੀਟ ਕਰਾ ਕੇ ਜੁਆਇਨਿੰਗ ਜਿਹੜੀ ਆ ਹੱਥਾਂ ਦੇ ਵਿੱਚ ਲਵੋ ਤੁਸੀਂ ਆਫਰ ਲੈਟਰ, ਤਾਂ ਕਿਤੇ ਜਾ ਕੇ ਇਹ ਭਰਤੀ ਜਿਹੜੀ ਆ ਕੰਪਲੀਟ ਹੋਏਗੀ, ਠੀਕ ਹੈ। ਸਪੋਰਟਸ ਕੋਟੇ ਵਾਲੇ ਹੋ ਗਏ, ਹੋਰ ਹੈਂਡੀਕੈਪਡ ਹੋ ਗਏ, ਹੈ ਨਾ, ਜਾਂ ਕਹਿ ਲਓ M&B categories ਹੋ ਗਈਆਂ, ਤਾਂ ਇਹ ਤਾਂ ਮੋਸਟਲੀ ਸਾਰੇ ਹੀ ਸਿਲੈਕਟ ਹੋ ਜਾਣਗੇ। ਫਰੀਡਮ ਫਾਈਟਰ ਹੋ ਗਏ। ਇਹਨਾਂ ਤੋਂ ਬਿਨਾਂ ਰਹੀ ਗੱਲ ਜਨਰਲ ਦੀ, BC ਦੀ, SC R and O ਦੀ, ਤਾਂ ਦੇਖੋ, ਇਹਦੀ ਇੱਕ ਲਿਸਟ ਹੋਰ ਆ ਸਕਦੀ ਹੈ, ਲੇਕਿਨ ਪਹਿਲਾਂ ਜਦੋਂ ਤੱਕ ਫਸਟ ਸਿਲੈਕਸ਼ਨ ਲਿਸਟ ਆਊਟ ਨਹੀਂ ਕੀਤੀ ਜਾਂਦੀ ਹੈ, ਫਸਟ ਸਿਲੈਕਸ਼ਨ ਲਿਸਟ ਨੂੰ ਜੁਆਇਨ ਨਹੀਂ ਕਰਾਇਆ ਜਾਂਦਾ, ਉਦੋਂ ਤੱਕ ਆਪਾਂ ਸੈਕਿੰਡ ਲਿਸਟ ਦੀ ਉਮੀਦ ਨਹੀਂ ਰੱਖ ਸਕਦੇ, ਠੀਕ ਹੈ। ਤਾਂ ਸੈਕਿੰਡ ਲਿਸਟ ਤਾਂ ਹੀ ਆਏਗੀ ਸਕਰੂਟਨੀ ਦੀ ਵੀ, ਜਦੋਂ ਤੱਕ ਫਸਟ ਨੂੰ ਜੁਆਇਨ ਨਹੀਂ ਕਰਾਇਆ ਜਾਂਦਾ। ਕਲੀਅਰ ਹੈ ਜੀ? ਤੁਹਾਨੂੰ ਵੀ ਪਤਾ ਕਿ ਜਦੋਂ ਸਕਰੂਟਨੀ ਹੋਈ ਆ, ਬਹੁਤ ਘੱਟ ਕੈਂਡੀਡੇਟਸ ਉੱਥੇ ਪਹੁੰਚਿਆ ਸੀ। ਤਾਂ ਡਿਪਾਰਟਮੈਂਟ ਨੂੰ ਚਾਹੀਦਾ ਕਿ ਜਲਦ ਤੋਂ ਜਲਦ ਲਿਸਟ ਜਿਹੜੀ ਹੈ ਜਾਰੀ ਕੀਤੀ ਜਾਵੇ, ਲੇਕਿਨ ਡਿਪਾਰਟਮੈਂਟ ਉਦੋਂ ਹੀ ਪ੍ਰੋਸੈਸ ਸਟਾਰਟ ਕਰੇਗਾ ਜਦੋਂ 23 64 ਵਾਲੇ ਕੁਛ ਆਪਣਾ ਰੰਗ ਦਿਖਾਉਣਗੇ, ਆਪਦੀ ਜਿਹੜੀ ਆ ਮੰਗ ਦਿਖਾਉਣਗੇ ਵੀ ਹਾਂ, ਸਾਡੀ ਇਹ ਮੰਗ ਹੈ, ਸਾਡੀ ਇਹ ਭਰਤੀ ਹੈ ਜਲਦੀ ਤੋਂ ਜਲਦੀ ਕੰਪਲੀਟ ਕੀਤੀ ਜਾਵੇ। ਤਾਂ ਹੁਣ ਇਹ ਭਰਤੀ ਜਿਹੜੀ ਹੈ ਸੇਫ ਹੈ। ਜ਼ਰੂਰ ਤੋਂ ਜ਼ਰੂਰ ਡਿਪਾਰਟਮੈਂਟ ਨੂੰ ਅਤੇ ETT union ਨੂੰ ਚਾਹੀਦਾ ਕਿ ਵੱਧ ਤੋਂ ਵੱਧ ਜਲਦ ਤੋਂ ਜਲਦ ਜਿਹੜੇ ਐਫਰਟ ਕਰਕੇ 23 ਚੋਣ ਭਰਤੀ ਨੂੰ ਕੰਪਲੀਟ ਕਰਾਇਆ ਜਾਵੇ। ਇਹ ਨਾ ਹੋਵੇ ਕਿ ਡਿਪਾਰਟਮੈਂਟ ਇਹ ਕਹੇ ਕਿ ਹਾਂ, 5994 ਦਾ ਕੰਮ ਚੱਲ ਰਿਹਾ ਅਤੇ ਸਟਾਫ ਬਿਜ਼ੀ ਆ, ਤਾਂ ਕਰਕੇ ਨਹੀਂ ਹੋਣੀ। ਫਿਰ ਤੁਸੀਂ ਭੁੱਲ ਜਾਓ, ਕਿਉਂਕਿ ਫਿਰ 5994 ਪਹਿਲਾਂ ਕੰਪਲੀਟ ਹੋ ਜਾਏਗੀ। ਠੀਕ ਹੈ? ਤਾਂ ਇਸ ਕਰਕੇ ਵੱਧ ਤੋਂ ਵੱਧ ਮੰਗ ਰੱਖੋ ਕਿ 23 ਚੋਣ ਭਰਤੀ ਨੂੰ ਜਲਦ ਤੋਂ ਜਲਦ ਕੰਪਲੀਟ ਕਰਕੇ ਜਿਹੜੀਆਂ ਲਿਸਟਾਂ ਨੇ ਉਹ ਸਹੀ ਤਰੀਕੇ ਨਾਲ ਜਿਹੜੀਆਂ ਨੇ ਉਹ ਜਾਰੀ ਕੀਤੀਆਂ ਜਾਣ, ਜੁਆਇਨਿੰਗ ਦਿੱਤੀ ਜਾਵੇ। ਰਹੀ ਗੱਲ ਜੁਆਇਨਿੰਗ ਦੀ, ਜਿਹੜੇ ਪੁੱਛਦੇ ਨੇ ਕਦੋਂ ਤੱਕ ਜੁਆਇਨਿੰਗ ਹੋਏਗੀ, ਤਾਂ ਦੇਖੋ, 15 ਅਗਸਤ ਨੂੰ ਪੋਸੀਬਿਲਿਟੀ ਹੈ ਕਿ ਜੁਆਇਨਿੰਗ ਲੈਟਰ ਦੇ ਦਿੱਤੇ ਜਾਣ, ਜੇਕਰ ਹੁਣ ਤੋਂ ਪ੍ਰੋਸੈਸ ਸਹੀ ਤਰੀਕੇ ਨਾਲ ਸਟਾਰਟ ਹੁੰਦਾ ਹੈ। ਠੀਕ ਹੈ ਜੀ? ਬਾਕੀ ਜੇਕਰ ਤੁਹਾਡਾ ਕੋਈ ਵੀ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਚੈਨਲ 'ਤੇ ਨਵੇਂ ਆਏ ਹੋ ਤਾਂ 23 ਚੋਣ ਭਰਤੀ ਸੰਬੰਧੀ ਹਰ ਪ੍ਰਕਾਰ ਦੀ ਅਪਡੇਟ ਲੈਣ ਦੇ ਲਈ ਤੁਸੀਂ ਚੈਨਲ ਨਾਲ ਜੁੜ ਸਕਦੇ ਹੋ। ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ, ਟੈਲੀਗ੍ਰਾਮ ਗਰੁੱਪ ਨਾਲ, WhatsApp group ਨਾਲ ਜ਼ਰੂਰ ਜੁੜੋ। ਲਿੰਕ ਜਿਹੜਾ ਤੁਹਾਨੂੰ ਵੀਡੀਓ ਦੇ ਨੀਚੇ ਮਿਲ ਜਾਏਗਾ। ਠੀਕ ਹੈ ਜੀ? ਤਾਂ ਇਹ ਹੈਗੀ ਸੀ ਜੀ ਅੱਜ ਦੀ ਵੀਡੀਓ। ਇਹ ਵੀਡੀਓ ਬਣਾਉਣ ਦਾ ਇਹੀ ਮਕਸਦ ਸੀ ਕਿ ਬਹੁਤ ਸਾਰੇ ਕੈਂਡੀਡੇਟਸ ਬਸ ਇਸ ਖੁਸ਼ੀ ਦੇ ਵਿੱਚ ਨੇ ਕਿ ਹਾਂ, ਭਰਤੀ ਸੇਫ ਹੋ ਗਈ, ਕੇਸ ਖਤਮ ਹੋ ਗਿਆ। ਲੇਕਿਨ ਕੇਸ ਖਤਮ ਹੋਣ ਦੇ ਬਾਵਜੂਦ ਵੀ ਜਿਹੜਾ ਕਹਿ ਲਓ ਕਿਤੇ ਨਾ ਕਿਤੇ ਕਈ ਖਤਰੇ ਤੁਹਾਨੂੰ ਭਰਤੀ ਦੇ ਵਿੱਚ ਦੇਖਣ ਨੂੰ ਮਿਲਣਗੇ। ਇਸ ਤੋਂ ਪਹਿਲਾਂ ਕਿ ਕੋਈ ਹੋਰ ਦਿੱਕਤ ਆਵੇ, ਡਿਪਾਰਟਮੈਂਟ ਕੋਲ ਮੰਗ ਰੱਖੀ ਜਾਵੇ ਕਿ ਜਲਦ ਤੋਂ ਜਲਦ ਇਹ ਭਰਤੀ ਹੈ ਉਹ ਕੰਪਲੀਟ ਕੀਤੀ ਜਾਵੇ। ਠੀਕ ਹੈ ਜੀ? ਤਾਂ I hope ਤੁਹਾਨੂੰ ਇਹ ਪੁਆਇੰਟ ਜਿਹੜਾ ਕਲੀਅਰ ਹੋ ਗਿਆ ਹੋਵੇਗਾ। ਬਾਕੀ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਵਿੱਚ। ਜਦੋਂ ਤੱਕ ਆਫੀਸ਼ੀਅਲ ਅਪਡੇਟ ਆਏਗੀ, ਆਪਾਂ ਤੁਹਾਡੇ ਨਾਲ ਜਿਹੜੀ ਜਾਣਕਾਰੀ ਸਾਂਝੀ ਕਰਾਂਗੇ। ਵੀਡੀਓ ਵਧੀਆ ਲੱਗਿਆ, ਲਾਈਕ ਸ਼ੇਅਰ ਜ਼ਰੂਰ ਕਰਿਓ ਜੀ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ। ਬਾਕੀ ਤੁਹਾਡੇ ਕੀ ਵਿਚਾਰ ਨੇ, ਕਦੋਂ ਤੱਕ ਸਿਲੈਕਸ਼ਨ ਲਿਸਟਾਂ ਆ ਸਕਦੀਆਂ ਨੇ, ਕੀ ਡਿਪਾਰਟਮੈਂਟ ਨੂੰ ਅੱਗੇ ਕਰਨਾ ਚਾਹੀਦਾ ਏ, ਤੁਸੀਂ ਆਪਦੇ ਵਿਚਾਰ ਜਿਹੜੇ ਨੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ, ਤਾਂ ਕਿ ਪਤਾ ਲੱਗ ਸਕੇ ਕਿ ਜਿਹੜਾ 23 ਚੋਣ ਕੈਡਰ ਹੈ, ਉਹਨਾਂ ਦੇ ਆਪਦੇ ਜਿਹੜੇ ਪਰਸਪੈਕਟਿਵ ਦੇ ਅਕੋਰਡਿੰਗ ਕੀ ਗੱਲ ਉਹਨਾਂ ਦੀ ਜਿਹੜੀ ਦਿਮਾਗ ਦੇ ਵਿੱਚ ਚੱਲ ਰਹੀ ਹੈ। ਠੀਕ ਹੈ ਜੀ? ਤਾਂ ਇਹ ਹੈਗੀ ਸੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। Thank you.